ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਈ ਤੋਕੜ ਗੱਬਣ, ਇੱਕ ਤਾਜੀ ਸੂਣ ਵਾਲੀ ਆ, ਕੁਛ ਕੁ ਦਿਨ ਲੈਂਦੀ ਆ। ਆਓ ਪੁੱਛ ਲੈਨੇ ਬਾਈ ਤੁਹਾਡੇ ਡਿਟੇਲ। ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਜੀ।
ਵਧੀਆ।
ਹਾਂ ਜੀ ਹਾਂ, ਵਧੀਆ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਮੇਰਾ ਸੋਨੀ ਹੈ ਜੀ, ਪਿੰਡ ਸੇਲਵਰਾ ਜੀ, ਤਹਿਸੀਲ ਫੂਲਾ, ਜ਼ਿਲ੍ਹਾ ਬਠਿੰਡਾ ਜੀ।
ਹੂੰ ਹੂੰ ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਭਾਈ ਰੂਪਾ ਰਹਿ ਗਿਆ ਜੀ, ਇੱਧਰ ਹਰਨਾਮ ਸਿੰਘ ਵਾਲਾ ਰਹਿ ਗਿਆ ਜੀ।
ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਸਤਾਨਵੇਂ ਸੱਤ ਨੜਿਨਵੇਂ ਜੀ ਬਿਆਲੀ ਚਾਰ ਪੰਤਾਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਦੇ ਬੈਠਦੇ ਨੇ ਤੋਕੜ ਗੱਬਣ, ਕਿਹੜਾ ਸੂਆ ਸੂਈ ਵੀਰੇ,
ਇਹ ਤੋਕੜ ਗੱਭਣ ਜੀ। ਇਹ ਪਹਿਲਾ ਸੂਈ ਹੈ ਜੀ, ਦੂਜੇ ਵਾਸਤੇ ਗੱਭਣ ਹੈ ਜੀ।
ਕਿੰਨੇ ਟਾਈਮ ਦੀ ਬਾਈ?
ਇਹ ਬਾਈ ਜੀ ਤਿੰਨ ਮਹੀਨੇ ਦੀ ਮੰਨੋ, ਦੋ ਮਹੀਨੇ ਤੇ ਛੱਬੀ ਦਿਨਾਂ ਦੀ ਗੱਭਣ ਹੈ ਜੀ। ਇਹ ਚੈੱਕ ਪਾਸ, ਚੈੱਕ ਪਾਸ ਹੈ ਜੀ।
ਚੈੱਕ ਪਾਸ ਆ ਬਾਈ? ਠੀਕ ਆ, ਅਗਲਾ ਉਹਦੀ ਕਰਵਾ ਲਈ ਹਨਾ।
ਅਗਲਾ ਆਪਦੀ ਕਰਵਾ ਕੇ ਲੈ ਕੇ ਜਾਵੇ।
ਤੇ ਦੁੱਧ ਕਿੰਨਾ ਕਹਾਂ?
ਦੁੱਧ ਦਸ ਕਿਲੋ ਹੈ ਜੀ ਪੂਰਾ, ਉਹ ਨੈਟ ਤਿਆਰ ਹੈ ਜੀ।
ਨੈਟ ਤਿਆਰ ਆ ਬਾਈ? ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੁੱਲ ਕੱਦ ਜਿੰਨਾ ਕਹਿ ਦੋ ਬਾਈ, ਪੂਰੀ ਰਾਜੀ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਆਰਡਰ ਬੜਾ ਕਮਾਲ ਦਾ। ਦੁੱਧ ਬਾਈ ਦਸ ਲੀਟਰ ਦੱਸਦਾ। ਕਿੰਨੇ ਕੁ ਵਜੇ ਚਵਾਈ ਕਰੀ ਸਵੇਰੇ?
ਇਹ ਸਵੇਰੇ ਛੇ ਵਜੇ, ਪੌਣੇ ਛੇ ਵਜੇ ਦੀ ਚਵਾਈ ਹੋਈ ਵੀ ਹੈ ਜੀ।
ਤੇ ਹੁਣ ਜਿਹੜਾ ਟਾਈਮ ਆ ਬਾਈ ਦਸ ਵੱਜ ਕੇ ਪੰਜਾਹ ਮਿੰਟ ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰਿਓ ਬਾਈ। ਫੁੱਲ ਕੱਦ ਦਾ, ਰੰਗ ਰੂਪ ਚੰਗਾ, ਆਰਡਰ ਕਮਾਲ ਦਾ, ਦੁੱਧ ਦਸ ਲੀਟਰ, ਗੱਭਣ ਚੈੱਕ ਪਾਸ ਆ।
ਕੱਦ ਕਾਠ ਤਾਂ ਮੇਰੇ ਕੱਦ ਤੋਂ ਅੰਦਾਜ਼ਾ ਆ ਜਾਊਗਾ ਜੀ ਇੱਥੋਂ।
ਹਾਂ ਬਾਈ ਬਰਾਬਰ ਖੜਾ, ਉਸ ਹਿਸਾਬ ਨਾਲ ਕੱਦ ਦੀ ਜੱਜਮੈਂਟ ਲੈ ਲਿਓ।
ਹੂੰ ਹਾਂ ਜੀ,
ਮੋੜ ਲਿਆ ਬਾਈ। ਠੰਡੀ ਸੀ ਲਾਉ, ਚਵਾਈ ਚਵਾਈ ਇੱਕ ਨੰਬਰ ਆ।
ਪੂਰੀ ਠੰਡੀ ਸੀਲ ਹੈ ਜੀ, ਇੱਕ ਨੰਬਰ ਹੈ ਜੀ, ਇੱਕ ਨੰਬਰ।
ਤੇ ਮੁੱਲ ਕੀ ਆ ਭਰਾ ਦਾ?
ਮੁੱਲ ਇਹਦਾ ਸਤਵੰਜਾ ਹਜ਼ਾਰ ਹੈ ਜੀ ਲੈਣ ਦੇਣ।
ਮਾਨਤਾਨ ਹੋ ਜੂ ਵੀਰੇ?
ਹਾਂ, ਮਾਨ ਤਾਨ ਥੋੜਾ ਬਹੁਤਾ ਹੋਊਗਾ ਜੀ।
ਸਤਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ, ਮਾਨਤਾਨ ਜ਼ਰੂਰ ਹੋ ਜੂ। ਆਰਡਰ ਦੇਖੋ, ਢਿੱਲਾਂ ਢੁੱਲਾਂ ਬਹੁਤ ਪਈਆਂ, ਸ਼ਾਮ ਨੂੰ ਦੇਖੋ ਆਰਡਰ ਸੋਹਣਾ ਤਿਆਰ ਕਰ ਲਓ।
ਆਹ ਦੇਖੋ ਜੀ, ਠੰਡੀ ਸੀਲ ਪੂਰੀ ਹੈ ਜੀ।
ਠੰਡੀ ਸੀ ਦਾ ਹਨਾ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਲੈ ਲੈ, ਕੋਈ ਚੱਕਰ ਵਾਲੀ ਗੱਲ ਨਹੀਂ ਜੀ।
ਠੰਡੀ ਚਵਾਈ ਚਵਾਈ ਨੰਬਰ ਵਨ ਆ, ਕਿਆ ਬਾਤ ਹੈ।
ਲੈ ਚਬਾਈ ਵੀ ਪੂਰੀ ਵਧੀਆ ਜੀ, ਇੱਕ ਨੰਬਰ ਚਬਾਈ ਹੈ। ਲੈ ਹਾਂ ਦੇ
ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਵਾਈ ਚਵਾਈ ਚੰਗੀ ਆ, ਫੁੱਲ ਕੱਦ ਆ, ਪੱਧਰਾ ਬੈੜ, ਰਾਜੀ ਰੂਜੀ ਫੁੱਲ।
ਹੂੰ ਕੱਦ, ਹਾਂ ਕੱਦ ਤੁਸੀਂ ਦੇਖ ਲਓ ਜੀ।
ਹਾਂ ਲੈ ਬਰਾਬਰ ਖੜਾ ਬਾਈ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ।
ਹੂੰ
ਮੁੱਲ ਸਤਵੰਜਾ ਹਜ਼ਾਰ।
ਸਤਵੰਜਾ ਹਜ਼ਾਰ ਜੀ।
ਅੱਗੇ ਵੀਰੇ ਦੋ ਨੰਬਰ, ਕਿਹੜਾ ਸੂਆ ਹੁੰਦੀ ਆ?
ਇਹ ਵੀਰੇ ਮਾਲਕਾਂ ਨੇ ਤਾਂ ਦੂਜਾ ਸੂਆ ਦੱਸਿਆ ਜੀ, ਦੂਜਾ ਮੰਨ ਲਏ ਕੋਈ ਤੀਜਾ ਮੰਨ ਲਏ।
ਠੀਕ ਹੈ ਵੀਰੇ। ਕਿੰਨੇ ਦਿਨ ਲੈਂਦੀ ਆ?
ਇਹ ਵੀਰੇ ਹਫ਼ਤੇ ਦੀ ਕੱਚੀ ਹੈ ਜੀ ਹਜੇ।
ਹਫ਼ਤੇ ਕੁ ਦੀ ਕੱਚੀ ਆ। ਆਰਡਰ 'ਚ ਢਿੱਲਾਂ ਬਹੁਤ ਪਈਆਂ ਹਨਾ ਯਾਰ।
ਹਾਂ ਜੀ, ਹਾਂ ਬਹੁਤ ਪੰਗਾ ਜੀ ਇਹ ਵੀ।
ਲੈ ਬਈ ਢਿੱਲਾਂ ਤੋਂ ਜੱਜਮੈਂਟ ਕਰ ਲਿਓ ਤੇ ਬਣਾਊ ਬਹੁਤ ਲੇਵਾ ਹਨਾ ਵੀਰੇ।
ਹੂੰ ਹਾਂ ਜੀ ਹਾਂ, ਠੰਡੀ ਪੂਰੀ ਸੀ ਲਈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੰਡੀ ਆਉ, ਲੈ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ, ਕਹਿੰਦੀ ਕਰਮ ਵਾਲੀ ਕੁਛ ਨਹੀਂ।
ਲੈ ਲਓ ਜੀ, ਲੈ
ਤੇ ਦਿਨ ਬਈ ਹਜੇ ਲੈਂਦੀ ਆ। ਖੋਲ ਬਈ ਤੋਰ ਦੇ। ਉਹਨਾਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਨੇ ਕਮਾਲ ਦੀ ਤਿਆਰ ਕਰਨੀ ਆ।
ਹੂੰ
ਚਮਕ ਫੁੱਲ ਰਾਜੀ ਆ, ਕੱਦ ਵੱਡ ਚੰਗਾ, ਗਰਮੀਆਂ ਦਾ ਤੋਹਫਾ, ਗਰਮੀ ਬਿਲਕੁਲ ਨਹੀਂ ਮੰਨਦੀ।
ਗਰਮੀਆਂ ਦਾ ਤਾਂ ਭਾਈ ਮੱਝ ਹੀ ਮੰਨ ਕੇ ਚੱਲੋ ਜੀ।
ਫੈਂਟ ਫੂਡ ਆ ਜਿਹੜੀ ਕਰਮ ਵਾਲੀ ਦੀ ਫੁੱਲ ਚੰਗੀ ਆਊ। ਬਾਕੀ ਤੋਰਾ ਤਾਰਾ ਬੈਠਦਾ ਕਮਾਲ ਆ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ?
ਇਹਦਾ ਮੁੱਲ ਲੈਣ ਦੇਣੀ ਪਚਵੰਜਾ ਹਜ਼ਾਰ ਹੈ ਜੀ ਬਸ।
ਮਾਨਤਾਨ ਹੋ ਜੂ ਵੀਰੇ?
ਹਾਂ, ਮਾਨ ਤਾਂ ਥੋੜਾ ਬਹੁਤ ਹੋਈ ਜੀ, ਮੁੱਲ ਆਪਾਂ ਮੰਗੇ ਜੀ ਉਸ ਹਿਸਾਬ ਨਾਲ ਹੈ।
ਠੀਕ ਆ ਬਾਈ।
ਹਾਂ,
ਬਰੀਡ ਬਾਈ ਫੁੱਲ ਚੰਗੀ ਆ, ਮੱਝ ਵਰਗਾ ਦੁੱਧ ਤੋਂ, ਗਰਮੀ ਬਿਲਕੁਲ ਨਹੀਂ ਮੰਨਣੀ।
ਬਸ ਮੱਝ ਦੇ ਸਮਾਨ ਹੀ ਹੈ ਜੀ।
ਸਹੀ ਗੱਲ ਆ।
ਇਹਨਾਂ ਦੀ ਪਿਛਲੇ ਸੂਏ ਦਾ ਦੁੱਧ ਪੰਦਰਾਂ ਕਿਲੋ ਦੁੱਧ ਦੱਸਿਆ ਜੀ।
ਹੂੰ ਠੀਕ ਆ ਬਾਈ, ਮੁੱਲ ਜਮਾ ਜਾਇਜ਼ ਆ ਬਾਈ, ਬਾਕੀ ਜਿਹੜਾ ਮਾਨਦਾਨ ਜ਼ਰੂਰ ਹੋ।
ਹਾਂ ਜੀ,
ਆਰਡਰ ਦੇਖੋ, ਅਜੇ ਇੰਨਾ ਹੀ ਲੇਵਾ ਇਹਨੇ ਕਰਮ ਵਾਲੀ ਨੇ ਹੋਰ ਤਿਆਰ ਕਰਨਾ, ਕੱਚੀ ਜ਼ਰੂਰ ਆ, ਦਿਨ ਲੈਂਦੀ ਆ।
ਬਹੁਤ ਚੰਗੀ ਚੰਗੀ ਬਣ ਕੇ
ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੇ ਵਿੱਥੀ ਤੇ ਥਣ ਆ ਬਾਈ। ਠੰਡੀ ਠੁੰਡੀ ਫੁੱਲ ਆ ਬਾਈ, ਕਹਿੰਦਾ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਪੂਰੀ ਠੰਡੀ ਹੈ ਜੀ, ਪੂਰੀ ਠੰਡੀ ਹੈ, ਕੋਈ ਸਮੱਸਿਆ ਵਾਲੀ ਗੱਲ ਨਹੀਂ ਇਸ ਗੱਲ ਦੀ ਤਾਂ ਇਹਦੀ।
ਠੀਕ ਆ ਬਾਈ। ਹੂੰ ਲੈ ਹੂੰ ਹੂੰ
ਆਹ ਦੇਖੋ, ਕੋਈ ਡਿੱਕੇ ਵਾਲੀ ਗੱਲ ਨਹੀਂ ਇਹਨੂੰ, ਕੋਈ ਜਿਵੇਂ ਮਰਜ਼ੀ ਐਂ ਉਹ ਕਰੀ ਜਾਵੇ, ਲੈ ਕੋਈ ਲੇਵੇ ਲੂਵੇ ਦੀ ਕੋਈ ਡਿੱਕੇ ਵਾਲੀ ਗੱਲ ਨਹੀਂ ਇਹਨੂੰ।
ਹੂੰ ਕਹਿੰਦੀ ਕੁਛ ਨਹੀਂ ਨਾ। ਓਕੇ ਬਾਈ। ਤੇ ਨਗ ਭਰਾ ਕੋਲੇ ਸੀਗੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਵੀਰੇ।